ਅੱਠ ਮਾਰਚ ਨੂੰ ਵੂਮਨ ਡੇ ਮਨਾਇਆ ਜਾਂਦਾ ਤੇ ਅੱਜ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਨਾਲ ਸੰਬੰਧਿਤ ਇੱਕ ਐਸੀ ਲੇਡੀ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਵੀਹ ਸਾਲ ਅਮਰੀਕਾ ਵਿੱਚ ਲਗਾਏ ਤੇ ਹੁਣ ਵਾਪਸ ਪਿੰਡ ਪਰਤ ਆਏ ਤੇ ਪਿੰਡ ਆ ਕੇ ਡੇਅਰੀ ਫਾਰਮਿੰਗ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਹੋਇਆ। ਸਭ ਤੋਂ ਪਹਿਲਾਂ ਤੁਹਾਨੂੰ ਉਸ ਫਾਰਮ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਅ, ਪਿੰਡ ਫਿੱਡੇ ਦੀਆਂ ਹਨ, ਜਿੱਥੇ ਇੱਕ ਲੇਡੀ ਨੇ ਅਮਰੀਕਾ ਤੋਂ ਆ ਕੇ ਡੇਅਰੀ ਫਾਰਮਿੰਗ ਦਾ ਜਿਹੜਾ ਕੰਮ ਆ ਉਹ ਸ਼ੁਰੂ ਕੀਤਾ ਹੋਇਆ ਤੇ ਇੱਥੇ ਕਰੀਬ ਢਾਈ ਸੌ ਦੇ ਕਰੀਬ ਗਾਵਾਂ ਜਿਹੜੀਆਂ ਉਸਨੇ ਰੱਖੀਆਂ ਹੋਈਆਂ ਤੇ ਉਹਨਾਂ ਦੀ ਸਾਂਭ ਸੰਭਾਲ ਜਿਹੜੀ ਕੀਤੀ ਜਾ ਰਹੀ ਆ, ਤਾਂ ਨਾਲ ਦੀ ਨਾਲ ਕਮਾਈ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਖੂਬਸੂਰਤ ਗਾਵਾਂ ਜਿਹੜੀਆਂ ਉਹ ਇੱਥੇ ਨਜ਼ਰ ਆ ਰਹੀਆਂ। ਤਾਂ ਸਾਡੇ ਨਾਲ ਉਹ ਲੇਡੀ ਵੀ ਮੌਜੂਦ ਆ, ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਮੈਂ ਅ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਹਰਦੇਵ ਕੌਰ ਕੰਗ।
ਅ, ਅਮਰੀਕਾ ਦੀ ਗੱਲ ਕਰੀਏ ਤਾਂ ਕਿੰਨਾ ਸਮਾਂ ਜਿਹੜਾ ਤੁਸੀਂ ਅਮਰੀਕਾ ਵਿੱਚ ਲਗਾਇਆ?
ਅਸੀਂ ਵੀਹ ਸਾਲ ਲਗਾਏ ਜੀ ਉੱਥੇ।
ਤੇ ਉਸ ਤੋਂ ਬਾਅਦ ਇੱਥੇ ਵਾਪਸ ਪਿੰਡ ਆ ਗਏ?
ਹਾਂਜੀ, ਦੋ ਹਜ਼ਾਰ ਨੌਂ 'ਚ ਅਸੀਂ ਇੱਥੇ ਆਏ, ਸਿੱਧੇ ਫਿੱਡੇ ਆਏ ਆਪਣੇ ਘਰ।
ਤੇ ਮਨ 'ਚ ਕਿਵੇਂ ਆਇਆ ਕਿ ਡੇਅਰੀ ਫਾਰਮਿੰਗ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਹੈ?
ਇਹ ਜੀ ਮੇਰੇ ਹਸਬੰਡ ਦਾ ਡ੍ਰੀਮ ਸੀਗਾ, ਕਿਉਂਕਿ ਉਹ ਹਮੇਸ਼ਾ like he is a social activist, ਤਾਂ ਉੱਥੇ ਵੀ ਉਹਨਾਂ ਨੇ ਗੁਰਬਾਣੀ ਉਪਦੇਸ਼ ਕੀਤਾ, ਬੜੀ ਬਾਣੀ ਉਹਨਾਂ ਨੇ ਕੈਸੇਟਸ ਵਗੈਰਾ ਡਿਸਟ੍ਰੀਬਿਊਟ ਕਰਨੀ। ਫਿਰ ਐਸੇ ਸਕੂਲ ਜਿਹੜੇ ਨੇ, ਸਕੂਲ ਜਿਹੜੇ ਐਜੂਕੇਸ਼ਨ ਦਾ ਬੜਾ ਉਹਨਾਂ ਨੂੰ ਸੀ ਵੀ ਐਜੂਕੇਸ਼ਨ ਸਾਡੇ ਪਿੰਡ 'ਚ ਐਜੂਕੇਸ਼ਨ ਹੋਣੀ ਚਾਹੀਦੀ ਹੈ, ਤੇ ਉਹਨਾਂ ਨੇ ਅ, ਅਮ, ਇੱਥੇ ਸ਼ਹੀਦਗੰਜ ਕਾਲਜ ਸਕੂਲ ਹੈਗਾ, ਇਧਰਲੇ ਪਾਸੇ ਸਾਡੇ ਅਕਾਲ ਅਕੈਡਮੀ ਹੈ, ਉਹਨਾਂ ਨੂੰ ਬੜਾ ਸਪੋਰਟ ਕੀਤਾ। Even when we were in America, ਉੱਥੋਂ ਵੀ ਸਪੋਰਟ ਕਰਦੇ ਰਹੇ ਤੇ ਆ ਕੇ ਵੀ ਅਸੀਂ ਇੱਥੇ ਵਿਜ਼ਿਟ ਕਰ, ਉਹ ਹਰ ਮਹੀਨੇ ਵਿਜ਼ਿਟ ਕਰਦੇ ਸੀ ਇੰਸਟੀਟਿਊਸ਼ਨਸ ਨੂੰ, ਇਹਨਾਂ ਨੂੰ ਸਪੋਰਟ ਕਰਦੇ ਸੀ। ਫਿਰ ਤੀਜਾ ਉਹਨਾਂ ਨੂੰ ਇਹ ਸੀ ਵੀ ਇਹ ਕਿਸ ਤਰ੍ਹਾਂ ਦੁੱਧ ਇੰਨਾ, because ਸਾਨੂੰ ਨਿਊਜ਼ ਮਿਲਣੀ ਕਿ ਇੰਨਾ ਅਡਲਟਰੇਟਡ ਮਿਲਕ ਹੈ, ਇੰਨਾ ਦੁੱਧ ਖਰਾਬ ਹੈ ਦੁੱਧ, ਤਾਂ ਉਹਨਾਂ ਨੂੰ ਇੱਕ ਹੁੰਦਾ ਸੀ ਵੀ ਇਹ ਇਸ ਤਰ੍ਹਾਂ ਕਿਉਂ ਹੈ, ਵੀ ਜੇ ਮੈਂ ਡੈਰੀ ਕਰੂੰਗਾ ਤਾਂ ਹੀ ਮੈਂ ਕਿਸੇ ਨੂੰ ਕਹੂੰਗਾ, ਹੈ ਨਾ?
ਬਿਲਕੁਲ।
ਤਾਂ ਸ- ਅਸੀਂ ਉਵੇਂ ਸ਼ੁਰੂ ਕੀਤਾ, ਪਰ it's a big project. <laughs> ਮੈਨੂੰ ਸੀਗਾ ਵੀ ਛੋਟਾ ਜਿਹਾ ਪ੍ਰੋਜੈਕਟ ਹੁੰਦਾ ਹੈ, ਪਰ ਨਹੀਂ, ਇਹ ਤਾਂ ਬੜਾ ਵੱਡਾ ਪ੍ਰੋਜੈਕਟ ਹੈ। ਬਟ ਔਰ ਵੀ ਵਰ ਲੱਕੀ ਕਿ ਡੀ ਲੈਵਲ ਵਾਲਿਆਂ ਨੇ ਪਹਿਲੀ ਵਾਰੀ ਉਹ ਆਏ ਸੀਗੇ, so we were among the first ten people ਜਿਹੜਾ ਨੇ ਡੀ ਲੈਵਲ ਦਾ ਸਿਸਟਮ ਅਡਾਪਟ ਕੀਤਾ ਹੈ ਨਾ। ਸੋ ਉਸ ਤਰ੍ਹਾਂ ਅਸੀਂ ਬੜੇ ਲੱਕੀ ਸੀਗੇ ਕਿ we were at the right time. ਤਾਂ ਸਾਰਾ ਆਟੋਮੈਟਿਕ ਸਿਸਟਮ ਹੈ, ਆਟੋਮੈਟਿਕਲੀ ਗਾਵਾਂ ਚੋਈਆਂ ਜਾਂਦੀਆਂ, ਬਾਰਾਂ ਗਾਵਾਂ ਐਟ ਅ ਟਾਈਮ ਆ, ਪਾਥਵੇਜ਼ ਨੇ, ਇੱਥੋਂ ਗਾਵਾਂ ਲੈ ਕੇ ਜਾਂਦੇ ਆ, ਇਸਲੇ ਪਾਸੇ ਉਹ ਆਉਂਦੀਆਂ ਨੇ। ਸੋ ਇਹ ਸਾਰਾ ਆਟੋਮੈਟਿਕ ਸਿਸਟਮ ਹੈ। ਸੋ ਇਸ ਤਰ੍ਹਾਂ ਇਹ ਸੋਚ ਦੇ ਨਾਲ ਉਹਨਾਂ ਨੇ ਡੈਰੀ ਸ਼ੁਰੂ ਕਰ ਲਈ। ਫਿਰ ਪਿੰਡ 'ਚ ਸਾਰੇ ਬੰਦਿਆਂ ਨੂੰ ਲੋਨ ਲੈ ਕੇ ਦਿੱਤੇ ਵੀ ਉਹ ਗਾਂ- ਗਾਵਾਂ, ਉਹਨਾਂ ਨੂੰ ਇਹ ਹੁੰਦਾ ਸੀ ਵੀ ਪੁਰਾਣਾ you know ਵੀ ਉਹ ਉਹ ਜਿਹੜੀ ਪਿਕਚਰ ਹੈ ਵੀ ਹਰ ਘਰ 'ਚ ਦੁੱਧ, ਮੱਖਣ, ਮਿਲਕ, ਲੱਸੀ ਹੁੰਦੀ ਹੈ, ਵੀ ਉਹ ਕਿਉਂ ਨਹੀਂ ਹੋ ਸਕਦਾ। ਉਹ ਉਹਨਾਂ ਦਾ ਇੱਕ ਡ੍ਰੀਮ ਸੀਗਾ।
This is how we started.
ਉਹ ਤੁਸੀਂ ਪੂਰਾ ਕੀਤਾ?
<laughs> ਨਹੀਂ, ਉਹਨਾਂ ਨੇ ਕੀਤਾ ਹੈ। ਮੈਂ ਤਾਂ ਤਿੰਨ ਸਾਲਾਂ ਤੋਂ ਟੇਕ ਓਵਰ ਕੀਤਾ ਹੈ ਹੈ ਨਾ। ਮੈਂ ਉਹਨਾਂ ਦੇ ਸਪੋਰਟ ਜ਼ਰੂਰ ਸੀਗੀ ਮੇਰੀ, ਪਰ ਮੈਂ ਤਿੰਨ ਸਾਲਾਂ ਤੋਂ ਐਕਟਿਵਲੀ ਟੇਕ ਟੇਕ ਓਵਰ ਕੀਤਾ ਕਿਉਂਕਿ ਉਹ ਉਹਨਾਂ ਦੀ ਡੈਥ ਹੋ ਗਈ, ਪਰ ਹੀ ਵਾਸ ਮੈਨੇਜਿੰਗ ਐਵਰੀਥਿੰਗ।
ਬੱਚੇ ਵੀ ਤੁਹਾਡੇ ਇੱਥੇ ਆ ਜਾਂ ਉਹ ਬਾਹਰ ਆ?
ਨਹੀਂ, ਬੱਚੇ ਮੇਰੇ ਬਾਹਰ, ਬੇਟੇ ਦੋਨੋਂ ਬਾਹਰ ਨੇ। ਬੇਟੀ ਮੇਰੀ ਇੱਥੇ ਲੁਧਿਆਣੇ ਵਿਆਹੀ ਹੋਈ ਹੈ ਤੇ ਉਹਨਾਂ ਦੇ ਹਸਬੰਡ ਜਸਜੋਤ ਸਿੰਘ ਵਿਰਕ ਨੇ। ਉਹ ਸਾਡੇ ਲਈ, ਮੇਰੇ ਲਈ ਬਹੁਤ ਵੱਡੀ ਸਪੋਰਟ ਹੈ ਕਿ ਉਹਨਾਂ ਉਹ ਹਰ ਪੰਦਰਾਂ ਡੇਜ਼ ਜਾਂ ਆਪ ਆਉਂਦੇ ਆ, ਵਿਜ਼ਿਟ ਕਰਦੇ ਆ ਤੇ ਇਹਨਾਂ ਤੇ you know ਜਾਂ ਫਿਰ ਇਹ ਮੇਰੇ ਡਾਕਟਰ ਦੇ ਨਾਲ ਉਹ ਕੋਸ ਮੀਨਸ ਫੋਨ ਤੇ ਗੱਲਬਾਤ ਕਰਦੇ, ਸਾਰੀ ਸਾਰੀ ਰਿਪੋਰਟ ਉਹਨਾਂ ਨੇ ਲੈਣੀ ਹੈ। ਸੋ ਉਹ ਉਹ ਵੀ ਬੜੀ ਵੱਡੀ ਸਪੋਰਟ ਹੈ ਮੈਨੂੰ ਕਿ ਵੀ ਮੇਰੀ ਬੇਟੀ।
ਕਿੰਨੀਆਂ ਅਗਰ ਅ, ਗਾਵਾਂ ਦੀ ਗੱਲ ਕਰੀਏ ਤਾਂ ਕਿੰਨੀਆਂ ਗਾਵਾਂ ਜਿਹੜੀਆਂ ਟੋਟਲ ਤੁਸੀਂ ਇੱਥੇ ਰੱਖੀਆਂ ਹੋਈਆਂ?
ਢਾਈ ਸੌ ਹੈ ਜੀ, ਢਾਈ ਸੌ ਗਾਂ ਹੈ ਤੇ ਪਲੱਸ ਮਾਈਨਸ ਹੋ ਜਾਂਦਾ। ਹੁਣ ਜਿਹੜੀਆਂ ਸੂਣ ਵਾਲੀਆਂ ਨੇ, ਦ- ਬਾਰਾਂ ਗਾਵਾਂ ਸੂਣ ਵਾਲੀਆਂ ਨੇ, ਫਿਰ ਇਹਨਾਂ ਦੇ ਵਿੱਚੋਂ ਮੇਲ ਹੁੰਦੇ ਨੇ, ਇਸ ਤਰ੍ਹਾਂ ਕੋਈ ਬੁੱਢੀਆਂ ਹੋ ਜਾਂਦੀਆਂ ਨੇ। ਸੋ ਉਹ ਉਹਨਾਂ ਨੂੰ ਮੀਨਸ ਟੋਟਲ ਢਾਈ ਸੌ ਹੈਗਾ ਪਲੱਸ ਮਾਈਨਸ।
ਔਰਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਖਾਸ ਕਰ ਪਿੰਡਾਂ ਦੀਆਂ ਔਰਤਾਂ ਨੂੰ?
ਪਿੰਡਾਂ ਦੀਆਂ ਔਰਤਾਂ ਨੂੰ ਤਾਂ ਅਸੀਂ ਇਹੀ ਮੈਸੇਜ ਦੇਵਾਂਗੇ ਜੀ ਕਿ ਪਸ਼ੂ ਰੱਖੋ, ਘਰ ਘਰ ਪਸ਼ੂ ਹੋਣਾ ਚਾਹੀਦਾ ਹੈ। ਪਿਓਰ ਦੁੱਧ ਜਿਹੜਾ ਖਾਸ you know ਅਸਲ ਦੁੱਧ ਹੈ, ਉਹ ਆਪਣੇ ਬੱਚਿਆਂ ਨੂੰ ਦਿਓ, ਆਪ ਪੀਓ, ਕਿਉਂਕਿ ਹੁਣ ਤਾਂ ਡਾਈਟ ਹੀ ਹੈ ਨਹੀਂ। ਮੀਨਸ EMPLOYEES ਦੇ ਵਿੱਚ ਮੈਂ ਇਹਨਾਂ ਨੂੰ ਅਹ, ਇਹ ਮੇਰੇ ਹਸਬੰਡ ਨੇ ਇਹ ਕੀਤਾ ਹੋਇਆ ਸੀਗਾ, ਹਰ ਇੱਕ EMPLOYEE ਨੂੰ ਅਸੀਂ ਦੁੱਧ ਦਿੰਦੇ ਹਾਂ, ਕਿਲੋ ਦੁੱਧ ਇਹਨਾਂ ਨੂੰ ਕਹਿੰਦੇ ਦਿੰਦੇ ਹਾਂ ਤੇ ਦਿਨ- ਇੱਥੇ ਵੀ ਉਹਨਾਂ ਨੇ ਚਾਹ ਪਾਣੀ, ਇੱਥੇ ਰੋਟੀ ਖਾਣੀ ਹੈ, ਇੱਥੇ ਸਾਡੀ ਕਿਚਨ ਬਣਾਈ ਹੋਈ ਹੈ, ਇਹਨਾਂ ਨੂੰ ਮੀਲਸ ਇੱਥੇ ਮਿਲਦੇ ਹੈ ਤੇ ਦੁੱਧ ਇਹਨਾਂ ਨੂੰ ਜ਼ਰੂਰ ਦੇਣਾ ਵੀ ਦੁੱਧ ਪੀਣ, ਕਿਉਂਕਿ ਇਹੀ ਜੇ ਵੀ ਦੁੱਧ ਹੀ ਨਹੀਂ ਹੈਗਾ ਉਹਨਾਂ ਦਾ ਇਹ, ਕਿਉਂਕਿ ਪਿੰਡ 'ਚ, because he he was brought up in village, ਉਹਨਾਂ ਦੀ ਬੈਕਗ੍ਰਾਉਂਡ ਜਿਹੜੀ ਸਕੂਲਿੰਗ ਹੈ ਨਾ, ਇੱਥੇ ਪ੍ਰਾਇਮਰੀ ਸਕੂਲ ਫਿੱਡੇ ਪੜ੍ਹੇ, ਤਾਂ ਉਹਨਾਂ ਨੂੰ ਇਹੀ ਬਸ ਉਹ ਪੁਰਾਣੀ ਪਿਕਚਰ ਦਿਮਾਗ 'ਚ ਹੁੰਦੀ ਸੀ ਵੀ ਉਹ ਚੀਜ਼ਾਂ ਕਿੱਥੇ ਗਈਆਂ। ਸੋ ਇਸ ਲਈ ਮੇਰਾ ਇਹੀ ਮੈਸੇਜ ਹੋਗਾ ਕਿ ਆਪਾਂ ਨੂੰ ਪਸ਼ੂ ਰੱਖਣਾ ਚਾਹੀਦਾ ਹੈ ਘਰ।
ਨੈਸ਼ਨਲ ਅਵਾਰਡ ਤੁਹਾਨੂੰ ਮਿਲਿਆ, ਕਿੱਦਾਂ ਦਾ ਫੀਲ ਹੋ ਰਿਹਾ?
ਬੜਾ ਅੱਛਾ ਫੀਲ ਹੋ ਰਿਹਾ ਜੀ। ਮੈਨੂੰ ਅੱਜ ਲੱਗ ਰਿਹਾ ਕਿ ਅੱਜ ਮੇਰੇ ਹਸਬੰਡ ਦਾ ਇੱਕ ਡ੍ਰੀਮ ਸੋਚੋ ਕਿ ਇੱਕ ਵਿਜ਼ਨ ਜਿਹੜਾ ਸੀਗਾ ਉਹ ਸਕਸੈਸ ਹੋਇਆ ਹੈ, ਤਾਂ ਬੜੀ ਖੁਸ਼ੀ ਹੈ ਇਸ 'ਚ ਨਾ। ਉਹਨਾਂ ਨੇ ਬੜੀ ਮਿਹਨਤ ਕੀਤੀ ਸੀ, ਉਹਨਾਂ ਨੇ ਇਹ ਡ- ਜਿਹੜਾ ਡੇਅਰੀ ਸੈਟਅਪ ਕਰਨ ਲਈ ਬਹੁਤ ਮਿਹਨਤ ਕੀਤੀ ਸੀ। So I am very happy. ਅੱਜ ਤਾਂ ਮੈਨੂੰ ਮ- ਇਸ 'ਚ ਮਹਿਸੂਸ ਹੋ ਰਿਹਾ ਕਿ ਬੜਾ ਅੱਛਾ ਹੈ ਕਿ ਮੈਂ ਮੈਂ ਵੀ ਉਹਨੂੰ ਕੰਟੀਨਿਊ ਕੀਤਾ, ਮੈਂ ਉਹਨੂੰ ਛੱਡ ਕੇ ਛੱਡਿਆ ਨਹੀਂ ਹੈ। ਪਹਿਲਾਂ ਮੈਨੂੰ ਲੱਗਦਾ ਸੀ ਵੀ ਬੜਾ ਵੱਡਾ ਕੰਮ ਹੈ, ਮੈਂ ਕਿਵੇਂ ਕਰੂੰਗੀ, ਪਰ ਚ- ਇਹਨਾਂ ਦੀ ਸਾਰਿਆਂ ਦੀ ਸਪੋਰਟ ਦੇ ਨਾਲ ਅ, ਮੈਂ ਕਰ ਸਕੀ ਹਾਂ, ਹੈ ਨਾ। ਐਸੀ 'ਚ ਹੀ ਖੁਸ਼ੀ ਹੈ ਮੈਨੂੰ।
ਤਾਂ ਬਿਲਕੁਲ ਇਹ ਸੀ ਸਾਡੇ ਨਾਲ ਉਹ ਲੇਡੀ ਜਿਨ੍ਹਾਂ ਨੂੰ ਨੈਸ਼ਨਲ ਅਵਾਰਡ ਜਿਹੜਾ ਉਹ ਮਿਲਿਆ। ਢਾਈ ਸੌ ਦੇ ਕਰੀਬ ਗਾਵਾਂ ਜਿਹੜੀਆਂ ਉਹ ਇਹਨਾਂ ਨੇ ਇੱਧਰ ਰੱਖੀਆਂ ਹੋਈਆਂ। ਅਮਰੀਕਾ ਤੋਂ ਆ ਕੇ ਇੱਥੇ ਡੇਅਰੀ ਫਾਰਮਿੰਗ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ। ਨਾਲ ਹੀ ਉਹਨਾਂ ਵੱਲੋਂ ਇਹ ਵੀ ਮੈਸੇਜ ਦਿੱਤਾ ਗਿਆ ਕਿ ਖਾਸ ਕਰ ਪਿੰਡਾਂ ਦੀਆਂ ਔਰਤਾਂ ਨੂੰ ਇਸ ਪਾਸੇ ਜਿਹੜਾ ਉਹ ਆਉਣਾ ਚਾਹੀਦਾ। ਸੋ ਲੋੜ ਹੈ ਲੋਕਾਂ ਨੂੰ ਇਸ ਪਾਸੇ ਆਉਣ ਦੀ ਤਾਂ ਜੋ ਚੰਗਾ ਕਾਰੋਬਾਰ ਵੀ ਜਿਹੜਾ ਉਹ ਚਲਾਇਆ ਜਾ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਵੱਧ ਤੋਂ ਵੱਧ ਔਰਤਾਂ ਤੱਕ ਇਹ ਵੀਡੀਓ ਜਿਹੜੀ ਆ ਉਹ ਪਹੁੰਚ ਸਕੇ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।